ਕਰਨ ਯਾਰ, ਕੋਈ ਹੀਲਾ ਕਰ ਯਾਰ, ਮੈਂ ਤਾਂ ਆਪਣੀ ਘਰ ਵਾਲੀ ਤੋਂ ਬਹੁਤ ਪਰੇਸ਼ਾਨ ਹੋਇਆ ਪਿਆ ਯਾਰ। ਮੇਰੇ ਤੋਂ ਸਾਰੇ ਘਰ ਦੇ ਕੰਮ ਕਰਾਉਂਦੀ ਐ ਯਾਰ, ਮੈਂ ਤਾਂ ਯਾਰ ਬਹੁਤ ਤੰਗ ਆਇਆ ਪਿਆ।
ਬਾਈ, ਤੈਨੂੰ ਕਿੰਨੀ ਵਾਰੀ ਕਿਹਾ ਯਾਰ, ਜਵਾਬ ਦਿਆ ਕਰ, ਮਰਦ ਬਣਿਆ ਕਰ ਮਰਦ। ਬੰਦੇ ਥੋੜੀ ਇੰਨਾ ਕੰਮ ਕਰਦੇ ਚੰਗੇ ਲੱਗਦੇ ਆ।
ਯਾਰ, ਮੈਨੂੰ ਡਰ ਬਹੁਤ ਲੱਗਦਾ ਯਾਰ, ਤੈਨੂੰ ਪਤਾ ਨਹੀਂ ਮੇਰੀ ਘਰ ਵਾਲੀ ਦਾ, ਗੁੱਸੇ 'ਚ ਤਾਂ ਉਹ ਖੂੰਖਾਰ ਸ਼ੇਰਨੀ ਬਣ ਜਾਂਦੀ ਆ, ਪੰਜੇ ਬਹੁਤ ਮਾਰਦੀ ਐ।
ਤੂੰ ਘਰ ਦਾ ਮੇਨ ਬੰਦਾ ਯਾਰ, ਡਰਦਾ ਕਾਹਤੋਂ ਆ? ਸਾਰੀ ਜ਼ਿੰਮੇਵਾਰੀ ਤੇਰੇ ਤੇ ਆ, ਤੂੰ ਡਰਦਾ ਬਸ, ਕੰਮ ਚੱਕੀ ਰੱਖ।
ਹਾਂ ਯਾਰ, ਗੱਲ ਤਾਂ ਤੇਰੀ ਸਹੀ ਆ, ਘਰ ਦਾ ਮਰਦ ਆ ਮੈਂ ਮਰਦ, ਸਾਰਾ ਘਰ ਤਾਂ ਮੇਰੇ ਤੋਂ ਚੱਲਦਾ ਆ।
ਇੱਕ ਵਾਰੀ ਕੰਮ ਨੂੰ ਖਿੱਚ ਤੇ ਮੈਂ ਕਹਿੰਦਾ ਸਾਰੀ ਉਮਰ ਦਾ ਸੁੱਖ ਰਹੂਗਾ।
ਪਰ ਯਾਰ, ਕੁਝ ਹੋਊਗਾ ਤਾਂ ਨਹੀਂ? ਹੋਰ ਸਾਲਾ ਮੇਰਾ ਬਾਂਦਰ ਲੜਾ ਕਰਾ ਦੇਵੇ।
ਭਾਈ, ਹੁਣ ਤੂੰ ਮੇਰੇ ਵੱਲ ਹੀ ਦੇਖ ਲਾ, ਇੱਕ ਦਬਕਾ ਮਾਰੀਦਾ ਆ, ਚੁੱਪ ਕਰਕੇ ਬਹਿ ਜਾਂਦੀ, ਚੂੰ ਨਹੀਂ ਕਰਦੀ।
क्या बात कर
ਐਵੇਂ ਨਾ ਡਰ ਤੂੰ।
ਠੀਕ ਆ ਬਾਈ, ਫਿਕਰ ਨਾ ਕਰ ਤੂੰ, ਅੱਜ ਤੂੰ ਮੈਨੂੰ ਹੌਸਲਾ ਦੇਤਾ, ਅੱਜ ਮੈਂ ਕੰਡਾ ਕੱਢ ਦੇਣਾ।
ਨਾ ਕਿੱਥੇ ਰਹਿ ਗਏ? ਇੰਨਾ ਟਾਈਮ ਚਾਹ ਨੂੰ, ਪੈਰਾਂ ਨੂੰ ਮਹਿੰਦੀ ਲੱਗੀ ਆ।
ਆ ਲੈ, ਆ ਲੈ, ਚਾਹ ਪੀ ਲੈ। ਮੈਂ ਦਰਅਸਲ ਇਹ ਇਹਨੂੰ ਵਾਲੀਆਂ ਦਵਾਉਣ ਲੱਗ ਪਿਆ ਸੀ, ਤਾਂ ਟਾਈਮ ਲੱਗ ਗਿਆ।
ਓਕੇ, ਚਾਹ ਤਾਂ ਠੀਕ ਆ, ਕੁੱਕੀਆਂ ਕਿੱਥੇ ਆ?
ਓਹੋ, ਚੇਤਾ ਭੁੱਲ ਗਿਆ, ਮੈਂ ਹੁਣੇ ਲੈ ਕੇ ਆਇਆ, ਬੈਠ ਤੂੰ।
ਹੈਲੋ। ਅੱਜ ਇਹਨਾਂ ਨੂੰ ਦੱਸਦਾ ਵੀ ਮਰਦ ਕਿਹਨੂੰ ਕਹਿੰਦੇ ਆ। ਗੱਲ ਸੁਣੋ।
ਹਾਂ, ਦੱਸੋ।
ਮਰਦ ਬਣ ਮਰਦ, ਮਾਰ ਸ਼ੇਰ ਵਾਂਗੂ ਦਹਾੜ ਤੇ ਨੱਪ ਦੇ ਕਿੱਲੀ।
ਬੋਲੋ ਹੁਣ, ਖੜੀ ਕੀ ਝਾਕੀ ਜਾਂਦੇ ਆ?
ਉਹ ਮੈਂ ਇਹ ਪੁੱਛਦਾ ਸੀਗਾ, ਸਬਜ਼ੀ ਤਾਂ ਮੈਂ ਬਣਾਤੀ, ਦਾਲ ਵੀ ਬਣਾ ਲਾਂ? ਦੋ ਆਪਸ਼ਨ ਹੋ ਜਾਣਗੇ।
ਇਹ 'ਚ ਪੁੱਛਣ ਵਾਲੀ ਕਿਹੜੀ ਗੱਲ ਆ? ਬਣਾਉਣੀ ਹੋਈ ਆ, ਬਣਾਓ ਜਾ ਕੇ।
ਸਾਲਾ ਮੇਰੇ ਤੋਂ ਨਹੀਂ ਹੋਣਾ ਆਹ ਕੰਮ, ਸ਼ੇਰਨੀ ਤਾਂ ਪੰਜੇ ਮਾਰਨ ਨੂੰ ਤਿਆਰ ਬੈਠੀ ਆ, ਐਵੇਂ ਨਾ ਕੁੰਡਾ ਕਰਾ ਲਵਾਂ। ਚੱਲ ਦਾਲ ਬਣਾਈਏ।